ਸਤਿਗੁਰੂ ਜੀ ਦਾ ਖਾਲਸਾ ਦਰਵਾਜ਼ਾ ਇਹ ਬਹੁਤ ਵੱਡਾ ਸੁਭਾਗਾ ਜਿਹਨਾਂ ਸਾਡੇ ਜੀਵਨ ਵਿੱਚ ਦੋਸਤ ਚਾਨਣ ਸ੍ਰੀ ਹਰਮੰਦਰ ਸਾਹਿਬ ਜੀ ਦੀ ਨੇ ਸਤਿਗੁਰੂ ਪੰਥ ਪਾਤਸ਼ਾਹੀ ਨੇ ਆਪ 25 ਸਾਲ ਦੀ ਉਮਰ ਵਿੱਚ ਸਾਲ 1588 ਵਿੱਚ ਸਾਈ ਮੀਆਂ ਮੀਰ ਜੀ ਨੂੰ ਜੋ 38 ਸਾਲ ਦੀ ਉਮਰ ਵਿੱਚ ਸਾਲ ਬਹੁਤ ਵਕਤ ਉਹਨਾਂ ਨੂੰ ਬਹੁਤ ਹੀ ਆਦਬ ਸਤਕਾਰ ਸਹਿਤ ਆਪਰੇ ਪਾਸ ਲਿਲਾ ਕੇ ਵਾਗੀ ਵਾਲੇ ਦਿਨ ਸਤਿਗੁਰੂ ਸ੍ਰੀ ਹਰਮੰਦਰ ਸਾਹਿਬ ਜੀ ਦੀ ਨਿਰਖਾਈ ਇਹ ਸਤਿਪਾਤਸ਼ਾਹ ਮਹਾਰਾਜ ਦੀ ਆਪਣੀ ਇੱਕ ਅਦੁੱਤੀ ਕਿਸਮ ਦੀ ਖੇਲ ਹੈ ਜਿਹਦੇ ਵਿੱਚ ਸਾਧਗੁਰਾਂ ਦਾ ਬਹੁਤ ਵੱਡਾ ਸਮੇਲ ਹੋਇਆ ਇਸ ਮਹਾਨ ਪਾਵਨ ਅਸਥਾਨ ਦੇ ਪਵਿੱਤਰ ਵਿਹਾਰੇ ਤੇ ਸਾਨੂੰ ਬਹੁਤ ਵੱਡੀ ਖੁਸ਼ੰਤਾ ਹੈ ਕਿ ਇਸਾਈ ਮੀਆਂ ਵੀਰ ਜੀ ਦੇ ਉਸਤਵਪਾਣ ਅਸਥਾਨ ਤੇ ਉਹ ਕਾਗਰੀ ਸਾਹਿਬ ਬਹੁਤ ਵੱਡੀ ਮਹਾਨ ਸੇਵਾ ਨਿਭਾ ਰਹੇ ਨੇ ਉਹ ਸਤਿਗੁਰੂ ਪੰਥੋਂ ਬਾਦਸ਼ਾਹ ਜੀ ਦੀ ਪਾਵਨ ਯਾਦ ਵਿੱਚ ਹਰ ਸਾਲ ਸਮਾਗਮ ਕਰਦੇ ਹਾਲ ਪਾਕਿਸਤਾਨ ਦੀ ਧਰਤੀ ਤੇ ਯਾਦ ਰੱਖਦੇ ਹਨ ਆਪਣੇ ਪੁਰਖਿਆਂ ਦੀ ਉਹਨਾਂ ਦੇ ਵੱਡ ਬਡੇਰਿਆਂ ਨੇ ਜੋ ਸੇ ਪਵਿੱਤਰ ਜੋ ਚੜ੍ਹਦੀ ਕਲਾ ਦੇ ਕਾਰਜ ਕੀਤੇ ਉਹਨਾਂ ਦੀ ਯਾਦ ਅੱਜ ਵੀ ਹੋ ਰੱਖੀ ਸਿੱਖ ਪੰਥ ਨਾਲ ਬਹੁਤ ਵੱਡੀ ਉਹਨਾਂ ਦੀ ਸਾਜ ਹੈ ਬਹੁਤ ਵੱਡੀ ਸਮਿਲਤਾ ਹਰ ਸਮੇਂ ਉਹ ਬਣਾ ਕੇ ਚੱਲਦੇ ਹਾਲ ਔਰ ਧਰਮੀ ਪਰਚਿਆਂ ਦਾ ਇਹ ਹੀ ਵੱਡਾ ਗੁਣ ਹੋਇਆ ਕਰਦਾ ਹੈ। ਅੱਜ ਅਸੀਂ ਸਾਈਂ ਦੀ ਬਿਵਸੇ ਸਿਰੋਪਾਉ ਪੇਜ ਰਹੇ ਹਾਂ। ਔਰ ਉਹਨਾਂ ਨੇ ਵੀ ਬਹੁਤ ਅਦਭੁਤ ਸਦਕਾਰ ਵਿੱਚ ਜੋ ਸੰਗਤ ਨੂੰ ਸੋਨ ਸਾਹਿਬ ਆਈ, ਬਾਬਾ ਜੀ ਆਈ, ਨਾਲ ਸੰਗਤ ਆਈ ਤੇ ਜੋ ਸਿਰੋਪਾਉ ਉਹਨਾਂ ਨੇ ਸਾਡੀ ਕੀਤਾ। ਮਹਾਰਾਜ ਸਦਾ ਵਾਸਿੰਦਰ ਕਰੇ ਵਰਤ ਬੁਲਾਈ ਰੱਖੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਵੱਟਪਾਗਾ ਦਿਨ ਹੈ ਹਰਮੰਦਰ ਸਾਹਿਬ ਦੇ ਅੰਦਰ ਸਾਈ ਮੀਆਂ ਮੀਰ ਜੀ ਨੇ ਇਸ ਜਗ੍ਹਾ ਤੇ 1582 ਦੇ ਵਿੱਚ ਨੀ ਪੱਥਰ ਰੱਖਿਆ ਸੀ ਸਤਿਗੁਰੂ ਜੀ ਨੇ ਉਹਨਾਂ ਦੀ ਬਦੌਲਤ ਅੱਜ ਅਲੀ ਰਾਜਾ ਜੀ ਨੇ ਸਾਨੂੰ ਸਿੰਘ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਭੇਜਿਆ ਗਿਆ ਹੈ ਅਸੀਂ ਉਹਨਾਂ ਨੇ ਆਪਣਾ ਸਰੂਪਾਉਤੋ ਭੇਜ ਕੇ نو ਆ ਜਿਆ ਹੈ ਆਪ ਜੀ ਦੇ ਗਾੜੀ ਉਹਨਾਂ ਨੇ ਬੇਨਤੀ ਕੀਤੀ ਹੈ ਸਰ ਕਿ ਆਕੇ ਸਤਿਗੁਰੂ ਉਹਨਾਂ ਨੂੰ ਮੋੜ ਕੇ ਦੇਣਾ ਸਭ ਕਾਜ ਪੂਰੇ ਕਰਨਾ ਉਹਨਾਂ ਵੱਲੋਂ ਅਰਦਾਸ ਕਰਨੀ ਸਤਿਗੁਰੂ ਤੇ ਹਰਮੰਦਰ ਸਾਹਿਬ ਸਿੰਘ ਸਾਹਿਬ ਨੂੰ ਕਿਹਾ ਗਿਆ ਹੈ ਕਿ ਅਰਦਾਸ ਕਰਨਾ ਚੜ੍ਹਦੀ ਕਲਾ ਰੱਖਣਾ ਸਭ ਸਿੱਖ ਅਵੇ ਚ ਐਸੀ ਕਿਰਪਾ ਕਰਨ ਸਾਰਿਆਂ ਦੇ ਉੱਤੇ ਆਪਣੀ ਕਿਲਾਵਤਾਂ ਸਤਿਗੁਰੂ ਐਸੀ ਕਿਰਪਾ ਦੀਂ ਦਰਬੋਰ ਸਤਿਗੁਰ ਜੀ ਦਾ ਖਾਲਸਾ ਵਾਹਿਗੁਰੂ ਕੀ ਕੀ ਫਤਿਹ ਦਾ ਸੁਰਪਿੰਦਰ ਸਿੰਘ ਸ਼ਾਮਪਰਾ ਜੋ ਇੰਡੀਆ ਚੈਪਟਰ ਆਪਣਾ ਸਾਈ ਮੀਆਂ ਮੀਰ ਫਾਊਂਡੇਸ਼ਨ ਉਹ ਦਾ ਇੰਡੀਆ ਦਾ ਇੰਡੀਆ ਦਾ ਪ੍ਰੈਜ਼ੀਡੈਂਟ ਆ ਅੱਜ ਦੇ ਦਿਨ ਜੋ ਸ੍ਰੀ ਹਰਮੰਦਰ ਸਾਹਿਬ ਇੱਥੇ ਸਾਰੀ ਸੰਗਤ ਦੇ ਨਾਲ ਇੱਥੇ ਨਤਮਸਤਕ ਹੋਏ ਆ ਜੋ ਮਾਗੀ ਵਾਲੇ ਦਿਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਾਈ ਮੀਆਂ ਮੀਰ ਦੀ ਤਰ੍ਹਾਂ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਰਖਵਾਇਆ ਸੀ ਤੇ ਅੱਜ ਬਹੁਤ ਵਡਭਾਣਾ ਦੇਣੇ ਤੇ ਉਹਦੇ ਸਬੰਧ ਦੇ ਵਿੱਚ ਸਾਰੀਆਂ ਸੰਗਤਾਂ ਇੱਥੇ ਨਤਮਸਤਕ ਹੋਈਆਂ ਆਕਾਰ ਤੱਕ ਸਭ ਵੀ ਨਤਮਸਤਕ ਹੋਏ ਆ ਤੇ ਸ੍ਰੀ ਹਰਿਮੰਦਰ ਸਾਹਿਬ ਵੀ ਤੇ ਅੱਜ ਦੇ ਦਿਨ ਸਾਰੀ ਸਮੂਹ ਸੰਗਤ ਨੂੰ ਦੇਵ ਦੇ ਜੋ ਉਹਦੇ ਸਬੰਧ ਦੇ ਵਿੱਚ ਮੈਂ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਤੇ ਇਸੇ ਸਬੰਧ ਦੇ ਵਿੱਚ ਸਾਈ ਅਲੀ ਰਜ਼ਾ ਕਾਦਰੀ ਜੋ ਮੈਂ ਮੀਆ ਮੀਰ ਜੀ ਦੀ ਗੱਡੀ ਤੇ ਨੇ ਇਸ ਮੌਕੇ ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਵਾਂ ਕਿ ਅੱਜ ਬਹੁਤ ਵੱਡ ਭਾਖਾ ਦੇਣੇ ਸਾਰੀਆਂ ਸੰਗਤਾਂ ਦੇ ਮਨਾਂ 'ਚ ਬਹੁਤ ਖੁਸ਼ੀ ਹੈ ਕਿਸੇ ਨਾਲ ਹੀ ਮੈਂ ਆਪਜੀ ਤੋਂ ਸਮਝਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ